ਹਾਂਜੀ, ਪਿਓਰ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, 180 ਵੱਡੇ ਪੰਨੇ ਦੇ ਵਿੱਚ। ਬਾਟਮ ਇਸ ਦੇ ਨਾਲ 2.5 ਮੀਟਰ ਮਿਲੇਗੀ। ਟਾਈ ਡਾਈ ਬਾਟਮ ਆ ਤੇ ਨਾਲ ਕੋਰਾ ਚਿਕਨ ਵਰਕ ਵਾਲਾ ਟਾਈ ਡਾਈ ਦੁਪੱਟਾ। ਤੇ ਤੁਸੀਂ ਇਹ 750 ਵਿੱਚ ਦੁਪੱਟਾ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਇਹ ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਕਰ ਸਕਦੇ ਹੋ। ਨਵੇਂ ਜੋ ਪ੍ਰਿੰਟ ਨੇ ਅਪਡੇਟ ਕੀਤੇ ਨੇ ਆਪਾਂ। ਇਹ ਵੀ ਦੁਪੱਟਾ ਸੂਟ ਰਹੇਗਾ ਪਿਓਰ ਕਾਟਨ ਦੇ ਵਿੱਚ, 2.5 ਮੀਟਰ ਸ਼ਰਟ, ਬਾਟਮ 2.5 ਮੀਟਰ, ਦੁਪੱਟਾ 2.25 ਮੀਟਰ ਤੇ ਬਾਟਮ ਦੇ ਵਿੱਚ ਪ੍ਰਿੰਟਡ। ਤੇ ਇਹ 700 ਦੇ ਵਿੱਚ ਤੁਸੀਂ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਸਪੈਸ਼ਲ ਕਾਟਨ ਸੂਟਾਂ ਤੇ ਆਫਰ ਆ। ਇਹਨਾਂ ਸੂਟਾਂ ਤੇ ਵੀ ਰੱਖੜੀ ਕਰਕੇ ਆਫਰ ਆ। ਕਾਟਨ ਦੇ ਵਿੱਚ ਸੂਟ ਰਹੇਗਾ, ਘੇਰਾ ਮਸ਼ੀਨ ਵਰਕ ਹੋਇਆ ਤੇ 790 ਚ ਬਾਈ ਕਰ ਸਕਦੇ ਆ ਵਿਦਆਊਟ ਦੁਪੱਟਾ। 2.5 ਮੀਟਰ ਇਹ ਮਸਲੀਨ ਦਾ ਸ਼ਰਟ ਰਹੇਗਾ, ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਮਿਲੇਗਾ। 2.25 ਮੀਟਰ ਮਸਲੀਨ ਦਾ ਦੁਪੱਟਾ 990 ਚ ਬਾਈ ਕਰ ਸਕਦੇ ਹੋ। ਰੈਡੀਮੇਡ ਰਹੇਗਾ ਜੀ ਜਾਰਜਟ ਦਾ ਟੌਪ, 35 ਇਸ ਦੀ ਲੈਂਥ ਰਹੇਗੀ ਤੇ ਫਲੇਅਰ ਇਸ ਦੀ 2.5 ਮੀਟਰ ਰਹੇਗੀ। ਮਾਈਕਰੋ ਕਾਟਨ ਇਨਰ ਅਟੈਚ ਆ ਤੇ ਜੋ ਲਹਿੰਗਾ ਉਹ 42 43 ਲਹਿੰਗੇ ਦੀ ਲੈਂਥ ਰਹੇਗੀ, 3 ਮੀਟਰ ਫਲੇਅਰ ਆ ਤੇ ਦੁਪੱਟਾ 2 10 ਦੁਪੱਟੇ ਦੀ ਕੱਟ ਆ। ਜਾਰਜਟ ਦਾ ਫੈਬਰਿਕ ਰਹੇਗਾ, 1799 ਚ ਬਾਈ ਕਰ ਸਕਦੇ ਹੋ। ਇਹ ਸੂਟ ਆ ਗਏ ਨੇ ਬਹੁਤ ਜ਼ਿਆਦਾ ਸੋਹਣੇ ਰੱਖੜੀ ਸਪੈਸ਼ਲ, ਪੌਂਚਾ ਵਰਕ ਵਾਲੇ ਨੇ, ਪਿਓਰ ਕਾਟਨ ਦੇ ਵਿੱਚ। ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਆ, ਦੁਪੱਟਾ ਮਸਲੀਨ ਦਾ, ਬਾਟਮ ਪਿਓਰ ਕਾਟਨ ਦੀ ਵਰਕ ਵਾਲੀ। ਤੇ ਤੁਸੀਂ ਇਹ 1060 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਤੇ ਰੰਗ ਜੋ ਪ੍ਰਿੰਟ ਆ ਬਹੁਤ ਸੋਹਣੇ ਨੇ। ਡਿਜ਼ਾਈਨਰ ਸ਼ਰਟ ਤੇ ਬਾਟਮ ਰੈਡੀ ਹੋਏ ਨੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਪਾਰਟੀ ਵੇਅਰ ਸੂਟ ਰਹਿਣਗੇ without dupatta, shirt and bottom. Shirt pure crepe ਦੀ ਰਹੇਗੀ ਜੀ, ਵਰਕ ਵਾਲੀ, ਨਾਰਮਲ ਪਣੇ ਦੇ ਵਿੱਚ। ਬਾਟਮ ਪਿਓਰ ਕਰੇਪ ਦੀ ਪਲੇਨ ਰਹੇਗੀ ਨਾਰਮਲ ਪਣੇ ਦੇ ਵਿੱਚ। 2.5 ਮੀਟਰ ਸ਼ਰਟ ਦੀ ਕੱਟ ਤੇ 2.5 ਮੀਟਰ ਹੀ ਬਾਟਮ ਦੀ ਕੱਟ ਮਿਲੇਗੀ। 2450 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਇਹਨਾਂ ਚੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਇਹ ਰੈਡੀ ਹੁੰਦੇ ਨੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੀ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਧੰਨਵਾਦ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ।
Pure Barbari double shaded shirt ਰਹੇਗਾ 2.5 ਮੀਟਰ, ਫਰੰਟ ਤੇ ਵਰਕ ਰਹੇਗਾ, ਸਲੀਵਸ ਤੇ ਵਰਕ ਰਹੇਗਾ। ਮਸਲੀਨ ਕਾਟਨ ਦੀ ਬਾਟਮ, ਬਾਟਮ ਤੇ ਵੀ ਵਰਕ ਮਿਲੇਗਾ, 2.5 ਮੀਟਰ ਬਾਟਮ ਮਿਲੇਗੀ। ਪਿਓਰ ਬਰਬਰੀ ਦੁਪੱਟਾ ਡਬਲ ਸ਼ੇਡਡ 2.5 ਮੀਟਰ ਤੇ ਤੁਸੀਂ ਇਹ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਸੂਟਾਂ ਦਾ ਪ੍ਰਾਈਸ 1899 ਆ ਤੇ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ ਤੇ ਐਂਡ ਤੱਕ ਵੀਡੀਓ ਨੂੰ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਹੁਤ ਜ਼ਿਆਦਾ ਸੋਹਣੇ ਸੂਟ।